Very healthy man. Healthy snacks. ਆ ਕਹਿੰਦਾ ਮੈਂ ਮਿੱਠਾ ਨਹੀਂ ਖਾਇਆ ਕਹਿੰਦਾ।
ਐ ਭੁੱਲ ਗਿਆ ਆਰਡਰ ਕਰਦੇ ਹੋਏ।
Yo, Biscoff latte? My God. ਆ ਗਲਤ ਬੰਦੇ ਹੱਥ ਗਲਤ ਕੱਪ ਆ ਗਿਆ। Nerd be cool. Come on bro, I'm not nerd. ਆਪਾਂ ਤਾਂ ਪੜ੍ਹੇ ਨਹੀਂ ਜ਼ਿਆਦਾ, ਹੁਣ ਲੱਗ ਗਿਆ ਹੀ ਪਤਾ ਵੀ ਕੀ ਕਰਦੇ ਪਏ ਸਾਡੇ ਨਾਲ। ਮੈਂ ਕਿਹਾ ਛੱਡੋ ਪਰੇ। ਜਿਹੜੀ ਗੱਲ ਕਹਿ ਰਹੇ ਹੁਣ ਦੁਬਾਰਾ ਕਹੋਗੇ?
ਮੈਂ ਕਹਿੰਦਾ ਆਪਾਂ ਦਿਲੋਂ ਟੂਰ ਨੂੰ ਨਾ ਨਿਊਜ਼ੀਲੈਂਡ ਆਸਟ੍ਰੇਲੀਆ ਲੈ ਕੇ ਚੱਲੀਏ।
ਭਾਜੀ ਦਾ ਕਹਿਣਾ ਯਾਰ, ਇੱਕ ਪੁਆਇੰਟ ਤਾਂ ਭਾਜੀ ਦਾ ਹੈ ਕਿ ਦਿਲਮਨਾਥੀ ਟੂਰ ਨਿਊਜ਼ੀਲੈਂਡ ਆਸਟ੍ਰੇਲੀਆ ਤਾਂ ਗਿਆ ਹੀ ਨਹੀਂ, ਹੈਨਾ?
ਗਿਆ ਹੀ ਨਹੀਂ। ਹਾਂਜੀ,
ਉਦੋਂ ਬਾਅਦ ਨਾਮ ਰੱਖਿਆ ਆਪਾਂ।
ਉੱਥੇ ਲੈ ਕੇ ਚੱਲਦੇ ਆ।
ਇਹ ਮੈਨੂੰ ਬਾਕੀਆਂ ਵੀ ਕਈਆਂ ਨੇ ਕਿਹਾ ਕਿ ਤੁਸੀਂ ਦਿਲਮਨਾਥੀ ਟੂਰ ਕਿਉਂ ਨਹੀਂ ਦਿਖਾ ਰਹੇ ਆਸਟ੍ਰੇਲੀਆ ਨਿਊਜ਼ੀਲੈਂਡ। ਵਿਚਾਰ ਕੀਤਾ ਜਾ ਸਕਦਾ ਨਾਮ, ਇਹ ਵਿਚਾਰ ਕੀਤਾ ਜਾ ਸਕਦਾ ਭਾਈ ਦੀ ਗੱਲ।
ਉਹ ਵੀ ਨਿਊਜ਼ੀਲੈਂਡ ਆਸਟ੍ਰੇਲੀਆ ਵਾਲੇ ਵੀ ਇਸੇ ਚੀਜ਼ ਦੀ ਵੇਟ ਕਰ ਰਹੇ ਵੀ ਦਿਲੋਂ ਟੂਰ ਕਦੋਂ ਆ ਰਹੀ ਹੈ।
ਹੂੰ point point to be noted sir.
Delay ਨਹੀਂ ਹੋਏਗੀ, ਐਲਬਮ ਔਰਾ ਐਲਬਮ ਹੀ ਆਏਗੀ।
ਹਾਂ, ਅੱਛਾ, ਟੂਰ ਦਾ ਨਾਮ ਤੁਸੀਂ ਜਾਣਦੇ ਦਿਲ ਬਨਾਤੀ ਕਿਉਂਕਿ
ਹਾਂਜੀ ਹਾਂਜੀ, ਨਿਊਜ਼ੀਲੈਂਡ ਆਸਟ੍ਰੇਲੀਆ ਜਿਹੜਾ ਦਿਲੋਂ ਗਿਆ ਨਹੀਂ, ਉੱਥੇ ਦਿਲੋਂ ਲੈ ਕੇ ਜਾ ਰਹੇ।
ਠੀਕ ਹੈ ਯਾਰ। ਸਵੇਰ ਦਾ ਭਾਜੀ ਇੱਕ ਆ ਵਿਚਾਰ ਜਿਹੜਾ ਭਾਈ ਦਾ ਸਵੇਰ ਦੇ ਮਨ ਚ ਆਇਆ, ਕਰ ਰਹੇ ਵਿਚਾਰ ਭਾਈ ਇੱਥੇ ਕਰ ਰਹੇ।